ਕਿਸਾਨ ਜਥੇਬੰਦੀਆਂ ਤੇ ਸਰਕਾਰ ਦਾ ਇੱਕ ਵਾਰ ਫਿਰ ਤੋਂ ਪੇਚ ਫਸ ਗਿਆ ਹੈ ਤੇ ਉੱਥੇ ਹੀ ਹੁਣ ਕਿਸਾਨਾਂ ਨੇ ਫਿਰ ਤੋਂ ਸਰਕਾਰ ਨੂੰ ਲਲਕਾਰ ਲਿਆ ਹੈ। ਤੇ ਦੱਸ ਦਈਏ ਕਿ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਤਰ ਹੋਈਆਂ ਨੇ ਤੇ ਉੱਥੇ ਹੀ ਵੱਖ-ਵੱਖ ਵਿਧਾਇਕਾਂ ਦੇ ਰਿਹਾਇਸ਼ ਦਾ ਘਿਰਾਓ ਕੀਤਾ ਜਾ ਰਿਹਾ ਹੈ। ਲਗਾਤਾਰ ਸਰਕਾਰ ਲਲਕਾਰੀ ਜਾ ਰਹੀ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਜੋ ਧਰਨੇ ਲੱਗੇ ਹੋਏ ਸੀ, ਉਹ ਜੇਸੀਬੀ ਮਸ਼ੀਨਾਂ ਦੇ ਨਾਲ ਪੱਟ ਦਿੱਤੇ, ਗ੍ਰਿਫਤਾਰੀ ਹੋਈ ਤੇ ਜਿਸ ਤੋਂ ਬਾਅਦ ਰਿਹਾਈ ਹੋਣ ਤੋਂ ਬਾਅਦ ਕਿਸਾਨਾਂ ਨੇ ਫਿਰ ਤੋਂ ਸਰਕਾਰ ਨੂੰ ਲਲਕਾਰ ਲਿਆ ਹੈ ਤੇ ਉੱਥੇ ਹੀ ਹੁਣ ਅਗਲੀ ਰਣਨੀਤੀ ਘੜੀ ਗਈ ਹੈ ਤੇ ਵੱਖ-ਵੱਖ ਵਿਧਾਇਕਾਂ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਿਆ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ ਹੈ ਤੇ ਸਰਵਣ ਸਿੰਘ ਪੰਧੇਰ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਕੀ ਬਿਆਨ ਹੈ।
ਸੜਕਾਂ ਜਾਮ ਕਰਦੇ ਆ, ਕਿਸਾਨ ਰੇਲਾਂ ਰੋਕਦੇ ਆ। ਤੁਸੀਂ ਪਿਛਲੇ 3 ਸਾਲਾਂ 'ਚ ਬਹੁਤ ਵਾਰੀ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੇ ਅਟੈਕ ਕੀਤਾ, ਕਿਹਾ ਵਜ੍ਹਾ ਨਹੀਂ ਇਹ ਲੱਭਦੇ, ਜਗ੍ਹਾ ਲੱਭਦੇ ਨੇ। ਤੁਸੀਂ ਕਿਹਾ ਤੁਹਾਡੇ ਪੈਰਲਲ ਸਰਕਾਰ ਚਲਾਉਂਦੇ ਨੇ, ਤੁਸੀਂ ਕਿਹਾ ਨੂੰਹ ਸੱਸ ਦੀਆਂ ਲੜਾਈਆਂ ਵਿੱਚ ਆਉਂਦੇ ਨੇ। ਇਹ ਜਿਹੜੇ ਏਜੰਟ ਠੱਗੀਆਂ ਮਾਰ ਕੇ ਵਿਦੇਸ਼ਾਂ ਨੂੰ ਘੱਲਦੇ ਨੇ, ਉਹਨਾਂ ਦੇ ਮਸਲਿਆਂ 'ਚ ਆ ਜਾਂਦੇ ਆ। ਪਤਾ ਨਹੀਂ ਬਾਅਦ 'ਚ ਸੱਦ ਕੇ ਨਿਰਾਦਰ ਕਰਕੇ ਕਿਸਾਨ ਲੀਡਰਾਂ ਨੂੰ ਕੱਢਿਆ, ਬੇਇੱਜ਼ਤੀ ਕਰਕੇ ਕਿਹਾ ਪਿਛਲੀਆਂ ਮੰਗਾਂ ਮੰਨਣੀਆਂ ਵੀ ਜਾਓ, ਨਹੀਂ ਮੰਨਦੇ ਜੋ ਕਰਨਾ ਕਰ ਲਿਓ। ਸਵੇਰੇ ਘਰਾਂ ਚੋਂ ਕਿਸਾਨਾਂ ਨੂੰ ਚੱਕਿਆ, ਐਸਕੇਐਮ ਦਾ ਐਲਾਨ ਆ ਗਿਆ, ਅਸੀਂ ਸੜਕਾਂ ਨਹੀਂ ਜਾਮ ਕਰਨੀਆਂ, ਸਾਈਡਾਂ ਤੇ ਬਵਾਂਗੇ। ਫਿਰ ਵੀ ਚੰਡੀਗੜ੍ਹ ਕਿਸਾਨ ਨਹੀਂ ਜਾਣ ਦਿੱਤੇ। ਆਪਾਂ ਵੀ ਆਪਣੇ ਭਰਾਵਾਂ ਤੇ ਜਦੋਂ ਹਮਲਾ ਹੋਇਆ, ਹਾ ਦਾ ਨਾਰਾ ਮਾਰਿਆ, ਪੰਜਾਬ ਦਰਸੀ ਫੂਕ ਮੁਜ਼ਾਹਰੇ ਕੀਤੇ, ਔਰ ਫਿਰ ਤੁਹਾਨੂੰ ਅਸੀਂ ਮਾੜੇ ਲੱਗਣ ਲੱਗ ਪਏ। ਏਕਾ ਇੱਕ ਪੰਜਾਬ ਦਾ ਨੁਕਸਾਨ ਹੋਣ ਲੱਗ ਪਿਆ ਵੀ ਜਿਹੜੀਆਂ ਸੜਕਾਂ ਬਲੌਕ ਹੋਈਆਂ ਵਾ ਉਹਦੇ ਕਰਕੇ ਜੀ ਅਮਨ ਅਰੋੜੇ ਨੂੰ ਸੁਣ ਲਓ ਤੁਸੀਂ, ਸਾਡੇ ਜਿਹੜੇ ਸੰਧਵਾਂ ਸਾਹਿਬ ਨੇ ਸਪੀਕਰ ਨੇ ਵਿਧਾਨ ਸਭਾ ਦੇ, ਉਹਨੂੰ ਸੁਣ ਲਓ, ਕਹਿੰਦੇ ਸੜਕਾਂ ਬਲੌਕ ਹੋਣ ਨਾਲ ਮੁੰਡੇ ਨਸ਼ਈ ਹੋਣ ਲੱਗ ਪਏ। ਵਾਹ ਬਈ, ਬੇਰੁਜ਼ਗਾਰੀ ਕਹਿੰਦੇ ਆ ਉਹਦੇ ਨਾਲ ਹੋਣ ਲੱਗ ਪਈ। ਕਹਿੰਦੇ ਜਿਹੜਾ ਆਨਲਾਈਨ ਸਮਾਨ ਕਾਰਪੋਰੇਟ ਵੇਚ ਰਹੇ ਨੇ ਉਹ ਮਹਿੰਗਾ ਹੋਣ ਲੱਗ ਪਿਆ। ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਉਹ ਕਹਿੰਦੇ ਸੜਕਾਂ ਬੰਦ ਕਰਕੇ ਹੀ ਹੋਇਆ। ਬਈ ਇੱਕ ਅੱਖ ਕੀ ਸੱਪ ਸੁੰਘ ਗਿਆ, ਇਹ ਕਿੱਥੋਂ ਗੱਲਾਂ ਆਉਣ ਲੱਗ ਪਈਆਂ? ਔਰ ਬੜੀ ਸਾਜ਼ਿਸ਼ੀ ਢੰਗ ਨਾਲ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ।
ਅਸਲ ਵਿੱਚ ਯੁੱਧ ਨਸ਼ਿਆਂ ਵਿਰੁੱਧ ਨਹੀਂ ਸੀ, ਅਸਲ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ ਕੁਚਲਣਾ ਸੀਗਾ। ਔਰ ਪਹਿਲੋਂ ਗੈਂਗਸਟਰਾਂ ਨੂੰ ਖੁੱਲੀਆਂ ਛੁੱਟੀਆਂ ਦਿੱਤੀਆਂ ਗਈਆਂ, ਭਾਵੇਂ ਪੰਜਾਬ ਦੇ ਬੇਰੁਜ਼ਗਾਰ ਕਿਸਾਨ ਹੀ ਨੇ ਜਿਹੜੇ ਗੈਂਗਸਟਰ ਦੇ ਕਲਚਰ ਵਿੱਚ ਸਿਆਸਤਦਾਨਾਂ ਨੇ ਆਪਦੇ ਮਨਸੂਬੇ ਪੂਰੇ ਕਰਨ ਲਈ ਰੱਖੇ ਹੋਏ ਨੇ। ਨਸ਼ਾ 3 ਸਾਲਾਂ ਵਿੱਚ ਸਾਰੀਆਂ ਸਿਖਰਾਂ ਛੂਹ ਗਿਆ। ਜਦੋਂ ਨਸ਼ੇ ਤੋਂ ਲੋਕ ਪੀੜਤ ਸੀਗੇ, ਗੈਂਗਸਟਰ ਕਲਚਰ ਤੋਂ ਪੀੜਤ ਸੀ, ਸਿਆਸੀ ਪੁਸ਼ਤ ਪਨਾਹੀ ਸੀ। ਭਗਵੰਤ ਮਾਨ ਜੀ, ਮੈਂ ਨਹੀਂ ਕਹਿੰਦਾ, ਤੁਹਾਡਾ ਐਮਐਲਏ ਜਿਹੜਾ ਆਈਜੀ ਰਿਟਾਇਰ ਤੁਹਾਡੇ 'ਚ ਬੈਠਾ, ਉਹ ਤੁਹਾਡੀ ਵਿਧਾਨ ਸਭਾ 'ਚ ਕਹਿੰਦਾ ਵੀ ਪੰਜਾਬ ਨੂੰ ਪੰਜਾਬ ਵਿੱਚ ਮਾਫੀਆ ਚਲਾ ਰਿਹਾ ਹੈਗਾ। ਸਾਡਾ ਨਹੀਂ ਬਿਆਨ ਹੈ। ਔਰ ਜਦੋਂ ਇੰਨਾ ਕਹਿਰ ਸੀਗਾ, ਫਿਰ ਜਦੋਂ ਏਕਾਏਕ ਯੂਪੀ ਵਾਲਾ ਸਟਾਈਲ ਲੈ ਕੇ ਆਂਦਾ, ਜਿਹੜੇ ਯੂਪੀ ਦੀ ਜੋਗੀ ਸਰਕਾਰ ਦਾ ਵਿਰੋਧ ਕਰਦੇ ਸੀ ਵੀ ਇਹ ਘਰ ਨਹੀਂ ਢਾਏ ਜਾਣੇ ਚਾਹੀਦੇ, ਏਕਾ ਇੱਕ ਪੰਜਾ ਨਿਕਲ ਆਇਆ ਵੀ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋ ਗਿਆ। ਗੈਂਗਸਟਰਾਂ ਦੇ ਨਾਂ ਤੇ ਲੋਕਾਂ ਦੇ ਘਰ ਢਾਏ ਜਾਣ ਲੱਗ ਪਏ। ਭਾਵੇਂ ਅਸੀਂ ਨਸ਼ਿਆਂ ਦੇ ਵਿਰੁੱਧ ਜਿੰਨਾ ਮਰਜ਼ੀ ਕਾਰਵਾਈ ਸਰਕਾਰ ਕਰਾਵੇ, ਅਸੀਂ ਉਹਦੇ ਹਾਮੀ ਆ, ਅਸੀਂ ਚਾਹੁੰਦੇ ਨਸ਼ਾ ਬੰਦ ਹੋਵੇ, ਪਰ ਉਹਦੇ ਪਿੱਛੇ ਸਾਜ਼ਿਸ਼ ਹੋਰ ਸੀ। ਜੇ ਦੇਸ਼ ਦਾ ਕਾਨੂੰਨ ਇਹ ਗੱਲ ਨਹੀਂ ਕਹਿੰਦਾ ਵੀ ਤੁਸੀਂ ਅਦਾਲਤਾਂ ਦੀ ਮਨਜ਼ੂਰੀ ਤੋਂ ਬਗੈਰ ਕਿਸੇ ਦਾ ਘਰ ਨਹੀਂ ਢਾਹ ਸਕਦੇ, ਤੇ ਪੁਲਿਸ ਤਾਂ ਤੁਹਾਡੀ ਸੰਵਿਧਾਨਕ ਅਦਾਰਾ ਵਾ, ਇਹਨੂੰ ਕਿਹਨੇ ਅਧਿਕਾਰ ਦਿੱਤੇ ਕਿ ਉਹ ਕਿਸੇ ਦਾ ਘਰ ਢਾਹ ਦੇਵੇ? ਇਹ ਗੈਰ ਕਾਨੂੰਨੀ ਕਾਰਵਾਈ ਪੁਲਿਸ ਪ੍ਰਸ਼ਾਸਨ ਨੇ ਕੀਤੀ ਹੈਗੀ ਆ। ਇਲਾਹਾਬਾਦ ਹਾਈ ਕੋਰਟ ਇੱਕ ਵਾਰੀ ਕਹਿੰਦਾ ਸੀ ਇਹ ਵਰਦੀ ਧਾਰੀ ਗੁੰਡਿਆਂ ਦਾ ਟੋਲਾ ਵਾ, ਮੈਂ ਨਹੀਂ ਕਹਿੰਦਾ। ਔਰ ਤੁਸੀਂ ਇਸ ਸਟੇਟ ਨੂੰ ਪੁਲਿਸ ਰਾਜ ਵਿੱਚ ਬਦਲ ਕੇ ਰੱਖ ਦਿੱਤਾ। ਜਿਵੇਂ ਪਿਛਲੇ ਤਜਰਬੇ ਰਹੇ ਕਾਲੇ ਦੌਰ ਦੇ ਵਿੱਚ, ਜਿਵੇਂ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਪਿਛਲੇ ਹਾਕਮਾਂ ਨੇ ਮਾਰਿਆ, ਤੁਸੀਂ ਉਹ ਦਿਨ ਯਾਦ ਕਰਵਾ ਦਿੱਤੇ ਵੀ ਮੈਂ ਵੀ ਕਿਸੇ ਤੋਂ ਘੱਟ ਨਹੀਂ ਹੈਗਾ। ਤੁਹਾਡਾ ਨਿਸ਼ਾਨਾ ਲਹਿਰਾਂ ਨੂੰ ਕੁਚਲਣਾ ਸੀ ਔਰ ਤੁਸੀਂ ਉਹਦੇ ਬਹਾਨੇ ਨਾਲ ਫਿਰ ਸ਼ੰਭੂ ਤੇ ਖਨੌਰੀ ਤੇ ਵਧੇ। ਜਦੋਂ ਪੱਤਰਕਾਰ ਸਵਾਲ ਕਰਦੇ ਤੁਹਾਡੇ ਖਜ਼ਾਨਾ ਮੰਤਰੀ ਨੂੰ ਵੀ ਅੱਜ ਇੰਨੀਆਂ ਫੋਰਸਾਂ ਕਿਉਂ ਲਾਈਆਂ, ਤੁਹਾਡਾ ਖਜ਼ਾਨਾ ਮੰਤਰੀ ਝੂਠ ਬੋਲਦਾ ਔਨ the spot ਵੀ ਨਹੀਂ, ਇਹ ਨਸ਼ਿਆਂ ਵਿਰੁੱਧ ਕਾਰਵਾਈ ਆ। ਜਦੋਂ ਕਿ ਕੇਂਦਰ ਦੀ ਮੀਟਿੰਗ ਤੋਂ ਬਾਅਦ ਅਸੀਂ ਦੋਵੇਂ ਮੰਤਰੀਆਂ ਨੂੰ ਸੱਦ ਕੇ ਪੁੱਛਿਆ, ਖੁੱਡੀਆਂ ਜੀ ਤੇ ਕਟਾਰੂ ਚੱਕ, ਵੀ ਇਹ ਕੀ ਕਾਰਵਾਈ ਹੋ ਰਹੀ ਹੈ, ਤੁਸੀਂ ਸਾਨੂੰ ਠਾਲਣਾ ਚਾਹੁੰਦੇ ਹੋ? ਕਹਿੰਦੇ ਨਹੀਂ, ਸਾਡਾ ਤੁਹਾਡੇ ਨਾਲ ਰੌਲਾ ਕੋਈ ਨਹੀਂ ਹੈ। ਔਰ ਫਿਰ ਇਹ ਪਹਿਲੀ ਵਾਰ ਹੋ ਰਿਹਾ 1947।